ਮੀਡੀਆ ਦੇ ਸਨਮੁਖ ਸੀ, ਮੇਰੇ ਪਿੰਡ ਵਿੱਚ ਵਿਜ਼ਿਟ ਕੀਤੀ ਮੀਡੀਆ ਨੇ। ਉਹਦੇ ਬਾਅਦੋਂ ਕਿਸੇ ਅਨਸਰ ਨੇ ਆਣ ਕੇ ਗੱਡੀ ਵਿੱਚੋਂ ਲੁੱਟ ਖਸੁੱਟ ਕਰਨ ਦੀ ਕੋਸ਼ਿਸ਼ ਕੀਤੀ, ਨਾਲੇ ਵੈਪਨ ਲੈ ਕੇ ਆਇਆ। ਮੇਰਾ ਲੜਕਾ ਡਰਾਈਵਰ ਵਿੱਚ ਮੌਜੂਦ ਸੀ ਤੇ ਨਾਲ ਹੀ ਉਹਨੇ ਉਤੋਂ ਹਮਲਾ ਕਰ ਦਿੱਤਾ ਇੱਟ ਦੇ ਨਾਲ। ਅੱਜ ਹੀ ਇਲੈਕਸ਼ਨ ਅਨਾਉਂਸ ਹੋਈ ਹੈ ਤੇ ਅੱਜ ਹੀ ਸਾਡੇ ਉੱਤੇ ਹਮਲਾ। ਪਹਿਲਾਂ ਉਹ ਕਹਿ ਰਹੇ ਨੇ ਵੀ ਇੱਥੇ ਲੱਭ ਰਹੇ ਸੀ ਤੁਹਾਨੂੰ, ਮੈਨੂੰ ਹੁਣੇ ਪਤਾ ਲੱਗਾ ਵੀ ਉਹ ਲੱਭ ਰਹੇ ਸੀ ਤੁਹਾਨੂੰ ਇੱਧਰ ਲਾਗੇ ਬੰਨੇ। ਫਿਰ ਉਹਨਾਂ ਵੇਖਿਆ ਇਹ ਇਹ ਵਿੱਚ ਲ- ਸੁੱਤਾ ਪਿਆ ਸੀ ਲੜਕਾ, ਉਹਨਾਂ ਉਹਨੇ ਵੇਖਿਆ, ਇਹਨੂੰ ਖੜਕਾਇਆ ਤੇ ਇਹਨੂੰ ਬਾਅਦ ਚ ਇਹਦੇ ਉੱਤੇ ਹਮਲਾ ਕੀਤਾ ਲੜਕੇ ਉੱਤੇ।
ਤੁਹਾਡੀ ਗੱਡੀ ਵੇਖ ਕੇ ਤੁਹਾਨੂੰ ਲੱਭ ਰਹੇ?
ਹਾਂਜੀ ਹਾਂਜੀ, ਮੈਂ ਤੁਹਾਡੇ ਨਾਲ ਸੀ, ਮੀਡੀਆ ਦੀ ਨਿਗਰਾਨੀ ਵਿੱਚ ਸੀ ਮੈਂ, ਤੇ ਮੀਡੀਆ ਦੀ ਨਿਗਰਾਨੀ ਦੇ ਵਿੱਚ ਹੋਣ ਦੇ ਬਾਵਜੂਦ ਮੇਰੇ ਉੱਤੇ ਹਮਲਾ ਹੋ ਗਿਆ। ਤੇ ਜੇ ਮੈਂ ਉਹ ਕਿਤੇ ਮੈਂ ਇੱਥੇ ਹੁੰਦਾ ਤੇ ਕੀ ਪਤਾ ਕੀ ਹਮਲਾ ਉਹਨੇ ਮੇਰੇ ਤੇ ਕਰਕੇ ਜਾਣਾ ਸੀ, ਕੀ ਉਹਦੀ ਮਨਸ਼ਾ ਸੀ ਮੇਰੇ ਪ੍ਰਤੀ। ਤੇ ਇਹ ਤੁਹਾਡੇ ਸਾਹਮਣੇ ਇੰਨੀ ਮਤਲਬ ਅਹ ਮਨਸ਼ਾ ਇੰਨਾ ਕਰਵਾਰ ਤੇ ਇੱਕ ਸਰਪੰਚ ਦੇ ਨਾਲ ਦੇਖ।
ਹਾਂਜੀ ਸਰ, ਮੇਰਾ ਨਾਮ ਆਕਾਸ਼ਦੀਪ ਸਿੰਘ ਹੈ। ਮੈਂ ਗੱਡੀ ਦੇ ਵਿੱਚ ਲੇਟਿਆ ਹੋਇਆ ਸੀਗਾ, ਅਚਾਨਚੱਕ ਐਕਟਿਵਾ ਤੇ ਆਇਆ ਲੜਕਾ ਤੇ ਉਹਨੇ ਮੈਨੂੰ ਪਿਸਤੌਲ ਦਿਖਾਇਆ ਤੇ ਕਹਿੰਦਾ ਗੱਡੀ ਦੇ ਵਿੱਚ ਜੋ ਵੀ ਕੈਸ਼ ਹੈਗਾ ਆ ਮੈਨੂੰ ਕੱਢ ਕੇ ਵਾਪਸ ਦੇ ਦੇ। ਮੈਂ ਗੱਡੀ ਡਰਦੇ ਨੇ ਲੌਕ ਕਰ ਲਈ, ਉਹ ਇਹਨੇ ਰੋੜਾ ਚੱਕਿਆ ਤੇ ਸਿੱਧਾ ਗੱਡੀ ਦੇ ਸ਼ੀਸ਼ੇ ਤੇ ਮਾਰਿਆ, ਗੱਡੀ ਭੰਨ ਕੇ ਤੇ ਉਹ ਭੱਜ ਗਿਆ।
ਪਤਾ ਲੱਗਾ ਕੌਣ? ਫੜਾ ਤਫੜੀ ਨਹੀਂ ਪਤਾ ਲੱਗਾ?
ਨਹੀਂ, ਤੇ ਪਤਾ ਤਾਂ ਲੱਗ ਗਿਆ ਉਹਦਾ ਵੀ ਕੌਣ ਹੈਗਾ, ਇੱਥੋਂ ਨਜ਼ਦੀਕ ਦੇ ਹੈਗਾ। ਪਹਿਲਾਂ ਉਹ ਲੱਭਦਾ ਪਿਆ ਸੀਗਾ ਭਾਜੀ ਉਹਨਾਂ ਨੂੰ ਕੌਣ, ਇੱਥੋਂ ਲੋਕ ਦੱਸਦੇ ਪਏ ਨੇ ਕਿ ਪਹਿਲਾਂ ਦੇਖਦਾ ਪਿਆ ਸੀਗਾ। ਸਰਪੰਚ ਸਾਹਿਬ ਉਹ ਇੱਥੇ ਗਿਆ ਹੋਏ ਕਿਸੇ ਪਿੰਡ ਦੇ ਵਿੱਚ, ਜੋ ਵੀ ਪੰਚ ਵੀਡੀਓ ਨਾਲ ਮੀਡੀਆ ਦੇ ਨਾਲ ਗਏ ਹੋਏ ਸੀਗੇ, ਉੱਥੇ ਗੱਲਬਾਤ ਚੱਲਦੀ ਪਈ ਸੀ ਕਿ ਮੈਂ ਗੱਡੀ ਦੇ ਵਿੱਚ ਲੇਟਿਆ ਹੋਇਆ ਸੀਗਾ। ਉਹ ਜਦੋਂ ਵੀ ਜੋ ਆਇਆ, ਮੈਂ ਡਰਦੇ ਨੇ ਲੌਕ ਕਰ ਲਈ ਗੱਡੀ ਤੇ ਉਹਨੇ ਰੋੜਾ ਚੱਕਿਆ ਤੇ ਸਿੱਧਾ ਗੱਡੀ ਤੇ ਮਾਰ ਕੇ ਗੱਡੀ ਭੰਨ ਮੰਗ ਜੋ ਵੀ ਆ, ਸਾਨੂੰ ਇਨਸਾਫ ਚਾਹੀਦਾ ਵਾ।
ਕੀ ਮੰਗ ਕਰਦੇ ਜੀ?
ਫੋਨ ਆਇਆ ਜੀ ਆਪਣੇ ਸੁਖਰਾਜ ਸਿੰਘ ਰੰਧਾਵਾ ਦਾ। ਉਹ ਕਹਿੰਦੇ ਵੀ ਸਾਡੇ ਤਾਂ ਮੁੰਡਾ ਲਾ ਹੈਗਾ ਸੀ ਆਕਾਸ਼ਦੀਪ ਸਿੰਘ, ਉਹ ਗੱਡੀ ਲਾ ਕੇ ਮੇ- ਉਹਦੇ ਵਾਲੀ ਤੇ ਖੜਾ ਸੀ। ਕੋਈ ਬੰਦਾ ਆਇਆ ਲਵਪ੍ਰੀਤ ਸਿੰਘ ਕਾਕਾ, ਉਹਨੇ ਆਂਦਾ ਵੀ ਆਣ ਕੇ ਗੱਡੀ ਨੂੰ ਰੋੜਾ ਮਾਰਿਆ, ਜਿਹਦੇ ਨਾਲ ਸ਼ੀਸ਼ਾ ਬੈਂਡ ਹੋ ਗਿਆ ਤੇ ਉਹ ਆਕਾਸ਼ ਨੇ ਆਪਣੀ ਗੱਡੀ ਲੋਕ ਕਰ ਲਈ ਤੇ ਆਂਦੇ ਜਾਂਦੇ ਜਾਂਦੇ ਪਿਸਤੌਲ ਵਿਖਾ ਗਏ। ਉਹ ਹੁਣ ਅਸੀਂ ਤਸਦੀਕ ਕਰਕੇ ਤੇ ਬਾਕੀ ਕਾਰਵਾਈ ਕਰ ਦਾਂਗੇ ਕਿ ਪਿਸਤੌਲ ਹੈਗਾ ਜਾਂ ਨਹੀਂ ਹੈਗਾ, ਕਿ ਇਹਨਾਂ ਦੀ ਰੰਜਿਸ਼ ਕੀ ਹੈ, ਉਹ ਵੇਖ ਲੈਂਦੇ। ਇਹਦੇ ਬਾਰੇ ਇਲੈਕਸ਼ਨ ਬਾਰੇ ਤਾਂ ਅਜੇ ਕੋਈ ਜਾਣਕਾਰੀ ਨਹੀਂ, ਫੇਰ ਵੀ ਆਪਾਂ ਜੋ ਇਹ ਕਹਿੰਦੇ ਉਹਦੇ ਮੁਤਾਬਕ ਅਸੀਂ ਕਾਰਵਾਈ ਕਰਕੇ ਤੇ ਉਹਨੂੰ ਅਰੈਸਟ ਕਰਾਂਗੇ।